ਦੋਸਤੋ, ਮੈਂ ਮਨਦੀਪ ਸਿੰਘ dalio Murrah dairy farm YouTube channel ਤੇ ਸਵਾਗਤ ਆ ਸਾਰਿਆਂ ਦਾ। ਅੱਜ ਆਪਾਂ ਪਿੰਡ ਘਰਾਂਗਣੇ, ਪਹਿਲੇ ਸੂਏ ਝੋਟੀ, ਚਾਰ ਦੰਦ, ਬਿਲਕੁਲ ਬੰਦ ਸਿੰਗ, ਪੂਰਾ ਖੁੱਲਾ ਕੱਦ ਆ। ਪਿੰਡ ਘਰਾਂਗਣਾ ਮੂਸੇ ਦੇ ਕੋਲ ਹੀ ਰਹਿੰਦਾ, ਮਾਨਸਾ ਜ਼ਿਲ੍ਹਾ। ਮਗਰ ਵੀ ਇਹਦੇ ਕੱਟਾ ਗਾ, ਬਿਲਕੁਲ ਜੈਡ ਬਲੈਕ। ਅੱਜ ਛੇਵਾਂ ਕੁ ਦਿਨ ਹੋਊ ਇਹਨੂੰ ਸੂਈ ਨੂੰ, ਛੇਵਾਂ ਜਾਂ ਸੱਤਵਾਂ ਦਿਨ ਵੀ ਹੋ ਸਕਦਾ। ਸਾਫ ਅੱਡਰ ਆ, ਨੌਂ ਕਿਲੋ ਦੁੱਧ ਹੁਣ ਕੰਡੇ ਵਾਲਾ ਤਿਆਰ ਆ। ਕਾਲਾ ਨਵਾਂ ਵੀਰ ਦਾ ਮੋਬਾਈਲ ਨੰਬਰ ਦੱਸਿਆ ਹੋਇਆ ਉੱਤੇ। ਰੇਟ ਇਹਦਾ ਲੈਣ ਦੇਣ ਇੱਕ ਲੱਖ ਚਾਲੀ ਹਜ਼ਾਰ ਰੁਪਇਆ ਕਰਿਆ ਹੋਇਆ, ਬਾਕੀ ਤੁਸੀਂ ਫੋਨ ਤੇ ਕੰਟੈਕਟ ਕਰਕੇ ਸੌਦਾ ਕਰ ਸਕਦੇ ਹੋ। ਪਿੱਠ ਪੁੜੇ ਦੀ ਵੀ ਤੁਸੀਂ ਦੇਖ ਸਕਦੇ ਹੋ, ਛੋਟਾ ਸਿੰਗ ਆ ਬਿਲਕੁਲ। ਮਗਰ ਇਹਦੇ ਕੱਟਾ ਗਾ। ਆਪਾਂ ਤੋਂ ਹੀ ਛੋਟੀ ਕੱਟੀ ਆਈ ਸੀਗੀ ਇਹ ਵੀਰ ਕੋਲੇ ਪਿੱਛੇ ਜੇ ਮਹੀਨਾ ਡੇਢ ਕੁ ਮਹੀਨਾ ਹੋ ਗਿਆ। ਉਹਦੇ ਥੱਲੇ ਵੀ ਵੀਹ ਇੱਕੀ ਕਿਲੋ ਦੁੱਧ ਸੀਗਾ, ਉਹ ਵੀ ਆਪਾਂ ਨਹੀਂ ਵਿਕਾਈ ਸੀ ਮੱਝ ਦੀ, ਉਹਦੀ ਵੀਡੀਓ ਨਹੀਂ ਬਣੀ। ਪਹਿਲਾਂ ਹੀ ਮੱਝ ਬਹੁਤ ਟੌਪ ਦੀ ਝੋਟੀ ਸੀਗੀ, ਉਹ ਵੀ ਦੋ ਲੱਖ ਦੇ ਲਵੇ ਵਿਕੀ ਸੀਗੀ। ਤੇ ਸਾਫ ਅੱਡਰ ਆ ਬਿਲਕੁਲ। ਇੱਕ ਲੱਖ ਚਾਲੀ ਹਜ਼ਾਰ ਰੁਪਇਆ ਰੇਟ ਆ, ਜਿਸ ਕਿਸੇ ਵੀਰ ਨੇ ਲੈਣੀ ਹੋਵੇ ਕੰਟੈਕਟ ਕਰ ਸਕਦੇ ਹੋ। ਸਾਰੀਆਂ ਮੱਝਾਂ ਹੀ ਆਪਾਂ ਤੋਂ ਆਈਆਂ ਹੋਈਆਂ ਵੀਰ ਕੋਲੇ, ਦੋ ਮੱਝਾਂ ਹੋਰ ਵੀ ਨੇ, ਉਹ ਵੀ ਆਪਾਂ ਤੋਂ ਹੀ ਆਈਆਂ ਹੋਈਆਂ ਨੇ। ਬਾਈ ਤੇਈ ਕਿਲੋ ਦੁੱਧ ਵਾਲੀ ਮੱਝ ਵੀ ਫਿਲਹਾਲ ਹੈਗੀ ਆ ਤੇ ਸਤਾਰਾਂ ਅਠਾਰਾਂ ਕਿਲੋ ਦੁੱਧ ਦੇਣ ਵਾਲੀ ਵੀ ਮੱਝ ਵੀਰ ਕੋਲ ਹੈਗੀ ਆ। ਪਿੱਠ ਪੁੜਾ ਵੀ ਤੁਸੀਂ ਦੇਖ ਸਕਦੇ ਹੋ ਕੱਟੀ ਦਾ, ਬਿਲਕੁਲ ਸਾਫ ਅੱਡਰ ਆ, ਕੋਈ ਲੇਵੇ ਚ ਕਾਣ ਨਹੀਂ। ਮਗਰ ਇਹਦੇ ਕੱਟਾ ਗਾ ਐਮ ਇੱਕ ਸੌ ਚੁਰੰਜਾ ਦਾ। ਬਾਕੀ ਝੋਟੀ ਖੁੱਲਦੀ ਜਾਂਦੀ ਹੈਗੀ ਦਿਨੋਂ ਦਿਨ। ਪਹਿਲਾਂ ਝੋਟੀ ਘੱਟੋ ਘੱਟ ਚਾਲੀ ਪੰਤਾਲੀ ਦਿਨਾਂ 'ਚ ਦੁੱਧ ਪੂਰਾ ਕਰਦੀ ਹੈ, ਛੇ ਸੱਤ ਦਿਨ ਸੂਈ ਨੂੰ ਹੋਏ ਨੇ, ਨੌਂ ਕਿਲੋ ਦੁੱਧ ਹੁਣ ਤਿਆਰ ਆ। ਉਮੀਦ ਦੇਖੋ ਚੰਗੇ ਦੁੱਧ ਦੀ, ਨਹੀਂ ਬਾਰਾਂ ਤੇਰਾਂ ਕਿਲੋ ਦੁੱਧ ਤੋਂ ਘੱਟ ਨਹੀਂ ਮਰਦੀ ਹੈਗੀ। ਜਦੋਂ ਦੁੱਧ ਤਿਆਰ ਹੋ ਗਿਆ, ਉਦੋਂ ਆਪਾਂ ਇਹਦੀ ਪੂਰੀ ਚਵਾਈ ਦੀ ਵੀਡੀਓ ਵੀ ਪਾ ਦਾਂਗੇ। ਜੇ ਨਾ ਵੀ ਕੀਤਾ ਜੇ ਵੇਗੀ ਤਾਂ ਕੀ ਕਹਿਣਾ। ਇੱਕ ਲੱਖ ਚਾਲੀ ਹਜ਼ਾਰ ਰੁਪਏ ਰੇਟ।